ਇੱਕ ਦਿਨ ਗੁਰੂ ਜੀ ਦਾ ਸੀਤ ਪ੍ਰਸ਼ਾਦ ਛਕ ਕੇ ਮਤੀ ਦਾਸ ਜੀ ਨੇ ਉਹਨੂੰ ਦਿਵ ਦ੍ਰਿਸ਼ਟ ਹੋ ਗਈ ਤੇ ਜਰ ਨਹੀਂ ਸਕਿਆ। ਉਹ ਖੁਸ਼ੀ ਦੀ ਖੁਮਾਰੀ ਵਿੱਚ ਉੱਚੀ ਸੁਰ ਨਾਲ ਪਹਿਲਾਂ ਸ਼ਬਦ ਪੜ੍ਹੇ ਤੇ ਫਿਰ ਜਦੋਂ ਅਧਿਕ ਜੋਸ਼ ਵਿੱਚ ਆ ਕੇ ਉਹਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਜੇ ਹੁਕਮ ਦਿਓ ਤਾਂ ਔਰੰਗਜ਼ੇਬ ਨੂੰ ਹੁਣੇ ਪਰਿਵਾਰ ਸਮੇਤ ਮਾਰ ਦਿਆਂ ਜਾਂ ਕਿਲੇ ਦੀਆਂ ਕੰਧਾਂ ਨੂੰ ਭਿੜਾ ਕੇ ਮੁਗਲਾਂ ਦਾ ਸਤਿਆਨਾਸ਼ ਕਰ ਦਿਆਂ। ਜੇ ਆਖੋ ਤਾਂ ਇਹਨਾਂ ਦੀ ਬਾਦਸ਼ਾਹੀ ਪੁੱਟ ਦੇਵਾਂ। ਤਾਂ ਗੁਰੂ ਜੀ ਬਚਨ ਕੀਤਾ, ਜਿਨ੍ਹਾਂ ਦੇ ਸੀਤ ਪ੍ਰਸਾਦ ਵਿੱਚ ਐਡੀ ਸ਼ਕਤੀ ਹੈ ਉਹ ਇਹ ਕੰਮ ਨੂੰ ਨਹੀਂ ਕਰ ਸਕਦੇ, ਪਰ ਹੁਕਮ ਕਰਤਾਰ ਦਾ ਨਹੀਂ। ਅਸੀਂ ਤਾਂ ਭਾਵੀ ਤੇ ਕਰਤਾਰ ਦਾ ਹੁਕਮ ਮੰਨ ਕੇ ਧਰਮ ਉੱਤੇ ਸੀਸ ਕੁਰਬਾਨ ਕਰਨ ਆਏ ਹਾਂ। ਅਜਿਹੇ ਬਲੀਦਾਨ ਬਿਨਾਂ ਹਿੰਦੂ ਧਰਮ ਨਹੀਂ ਠਹਿਰ ਸਕਦਾ। ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਤੇ ਜਲ ਨਾਲ ਦੁੱਧ ਵਾਲਾ ਉਬਾਲਾ ਠੰਡਾ ਕਰ ਦਿੱਤਾ। ਇਹ ਸਾਰੀ ਦਸ਼ਾ ਕਾਜੀ ਜੀ ਦਾ ਘਰ ਨੇੜੇ ਸੀ। ਉਹ ਝਰੋਖੇ ਵਿੱਚੋਂ ਵੇਖ ਕੇ ਔਰੰਗਜ਼ੇਬ ਨੂੰ ਜਾ ਕੇ ਦੱਸਦਾ। ਔਰੰਗਜ਼ੇਬ ਸੱਪ ਵਾਂਗ ਇਹ ਵਿਸ ਘੋਲ ਕੇ ਸੜ ਬਲ ਗਿਆ। ਗੁਰੂ ਜੀ ਨੂੰ ਸਿੱਖਾਂ ਸਮੇਤ ਸਦਵਾਇਆ ਔਰ ਫਿਰ ਆਖਿਆ ਵੀ ਦੀਨ ਕਬੂਲੋ। ਦੀਵਾਨ ਮਤੀ ਦਾਸ ਨੇ ਆਖਿਆ, ਦੀਨ ਕਬੂਲਣਾ ਬੇਈਮਾਨ ਹੋਣਾ। ਔਰੰਗਾ ਇਹ ਬਚਨ ਸੁਣ ਕੇ ਬੋਲਿਆ, ਮੁਸਲਮਾਨ ਫਿਰ ਸਾਰੇ ਬੇਈਮਾਨ ਨੇ? ਦੀਵਾਨ ਮਤੀ ਦਾਸ ਨੇ ਆਖਿਆ, ਜੋ ਲੋਭ ਲਾਲਚ ਪਿੱਛੇ ਆਪਣਾ ਧਰਮ ਛੱਡ ਕੇ ਦੂਜਾ ਦੀਨ ਕਬੂਲਦੇ ਨੇ, ਇਸ ਤੋਂ ਵੱਧ ਕੇ ਹੋਰ ਬੇਈਮਾਨੀ ਕੀ ਹੋ ਸਕਦੀ? ਇਹ ਸੁਣ ਕੇ ਔਰੰਗਜ਼ੇਬ ਬੋਲਿਆ, ਤੂੰ ਹੀ ਆਖਦਾ ਸੀ ਕਿਲੇ ਦੀ ਕੰਧ ਨਾਲ ਕੰਧ ਭਿੜਾ ਕੇ ਮੁਗਲਾਂ ਦਾ ਸਤਿਆਨਾਸ਼ ਕਰਦਿਆਂ ਔਰੰਗੇ ਨੂੰ ਪਰਿਵਾਰ ਸਮੇਤ ਮਾਰਾਂ, ਸੋ ਹੁਣ ਤੂੰ ਕੰਧ ਨਾਲ ਕੰਧ ਭਿੜਾ ਕੇ ਮੈਨੂੰ ਪਰਿਵਾਰ ਸਮੇਤ ਮਾਰ ਕੇ ਦੱਸ। ਦੀਵਾਨ ਮਤੀ ਦਾਸ ਬੋਲਿਆ, ਸੱਚੇ ਸਤਿਗੁਰਾਂ ਦਾ ਹੁਕਮ ਨਹੀਂ ਜੇ ਹੁਕਮ ਹੁੰਦਾ ਤਾਂ ਤੈਨੂੰ ਦੱਸ ਦਿੰਦਾ। ਬਾਦਸ਼ਾਹ ਬੋਲਿਆ, ਦੀਨ ਇਸਲਾਮ ਕਬੂਲ, ਨਹੀਂ ਤਾਂ ਕਤਲ ਕੀਤੇ ਜਾਓਗੇ। ਮਤੀ ਦਾਸ ਆਂਹਦਾ, ਸਰੀਰ ਤਾਂ ਬਿਨਸਣ ਵਾਲੀ ਚੀਜ਼ ਹੈ, ਇਹਦਾ ਕੋਈ ਡਰ ਨਹੀਂ, ਮੇਰੀ ਆਤਮਾ ਦਾ ਕਤਲ ਨਹੀਂ ਹੋ ਸਕਦਾ। ਬਾਦਸ਼ਾਹ ਨੇ ਜਲਾਦ ਨੂੰ ਹੁਕਮ ਦਿੱਤਾ, ਇਹਨੂੰ ਆਰੇ ਨਾਲ ਚੀਰ ਦਿਓ। ਸੋ ਦੀਵਾਨ ਮਤੀ ਦਾਸ ਜੀ ਆਰੇ ਨਾਲ ਚਿਰਾਏ ਗਏ। ਭਾਈ ਭਾਈ ਦਿਆਲਾ ਬੋਲਿਆ, ਐ ਜ਼ਾਲਮ ਪਾਪੀ ਔਰੰਗੇ, ਤੂੰ ਬੇਗੁਨਾਹ ਸਿੱਖ ਨੂੰ ਨਹੀਂ ਚਿਰਵਾਇਆ, ਤੂੰ ਬਾਬਰ ਦੀ ਬੰਸ ਤੇ ਆਪਣੀ ਬਾਦਸ਼ਾਹੀ ਚਿਰਵਾਈ ਹੈ। ਔਰੰਗੇ ਨੇ ਇਹ ਸੁਣ ਕੇ ਭਾਈ ਦਿਆਲੇ ਨੂੰ ਜਿਉਂਦੇ ਜੀ ਦੇਗ ਵਿੱਚ ਰਿੰਨ੍ਹਿਆ। ਇਹ ਦੋਨੋਂ ਸਿੱਖ ਮਰਦੇ ਦਮ ਤੱਕ ਸ੍ਰੀ ਜਪਜੀ ਸਾਹਿਬ ਦਾ ਪਾਠ ਅਰ ਵਾਹਿਗੁਰੂ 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 ਉਚਾਰਦੇ ਰਹੇ। ਬੜੀ ਖੁਸ਼ੀ ਨਾਲ ਮੌਤ ਕਬੂਲ ਕੇ ਅਮਰਾਪੁਰੀ ਨੂੰ ਗਏ। ਬਾਦਸ਼ਾਹ ਨੇ ਗੁਰੂ ਜੀ ਨੂੰ ਬਾਕੀ ਦੀਆਂ ਸਿੱਖਾਂ ਸਮੇਤ ਜੇਲ੍ਹ ਖਾਨੇ ਭੇਜ ਦਿੱਤਾ। ਆਖਿਆ, ਜੇ ਤੁਸੀਂ ਨਾ ਮੰਨੋਗੇ ਤੁਹਾਡੇ ਨਾਲ ਵੀ ਇਸੇ ਤਰ੍ਹਾਂ ਹੀ ਕੀਤਾ ਜਾਵੇਗਾ। ਅਬਦੁੱਲਾ ਦਰੋਗਾ ਜਿਹੜਾ ਗੁਰੂ ਦਾ ਸਿੱਖ ਹੋ ਗਿਆ ਸੀ, ਉਹਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜੇਕਰ ਆਪ ਦਾ ਹੁਕਮ ਹੋਵੇ ਤਾਂ ਪੰਜ ਸਮਾਈਆਂ ਸਮੇਤ ਅਸੀਂ ਆਪ ਦੇ ਨਾਲ ਜਾਣ ਨੂੰ ਤਿਆਰ ਹਾਂ। ਕਿਸੇ ਪਹਾੜ ਦੀ ਕੰਦਰਾ ਵਿੱਚ ਚੱਲ ਕੇ ਆਪ ਦੀ ਸੇਵਾ ਕਰਕੇ ਆਪਣਾ ਜਨਮ ਸੁਧਾਰਾਂਗੇ। ਗੁਰੂ ਜੀ ਆਂਹਦੇ, ਛਤਰੀ ਦਾ ਧਰਮ ਭੱਜ ਜਾਣਾ ਨਹੀਂ, ਅਸੀਂ ਤਾਂ ਕੇਵਲ ਧਰਮ ਯੁੱਧ ਵਿੱਚ ਜੂਝਣ ਆਏ ਹਾਂ। ਫਿਰ ਅਸੀਂ ਦੂਜ ਦੇ ਚੰਦ ਵਾਂਗ ਜਗਤ ਪੂਜ ਹੋ ਕੇ ਆਪਣੀ ਕੁਲ ਨੂੰ ਕਿਉਂ ਕਲੰਕ ਲਾਈਏ? ਜੇ ਜਾਨ ਬਚਾਉਣ ਦੀ ਇੱਛਾ ਹੁੰਦੀ ਫਿਰ ਅਸੀਂ ਆਉਂਦੇ ਹੀ ਕਿਉਂ? ਹੁਣ ਤਾਂ ਅੱਠ ਨੌ ਦਿਨ ਹੋ ਰਹੇ ਹਨ, ਇਸੇ ਕੁੱਲ ਕਲੰਕੀ ਦੇ ਜੰਮੇ ਕਲੰਕ ਦੇ ਸੱਚਖੰਡ ਨੂੰ ਪਧਾਰਾਂਗੇ। ਇਸੇ ਕੁੱਲ ਕਲੰਕੀ ਦੇ ਜੰਮੇ ਕਲੰਕ ਦੇ ਸੱਚਖੰਡ ਨੂੰ ਪਧਾਰਾਂਗੇ। ਜੇਕਰ ਤੁਹਾਡੀ ਮਰਜ਼ੀ ਹੋਵੇ ਤੁਸੀਂ ਅਨੰਦਪੁਰ ਸਾਡੇ ਸਾਹਿਬਜ਼ਾਦੇ ਕੋਲ ਚਲੇ ਜਾਣਾ, ਜਿੱਥੇ ਮੋਗ ਭੋਗ ਦੋਨੋਂ ਲੱਭਦੇ ਨੇ। ਇਹ ਸੁਣ ਕੇ ਦਰੋਗਾ ਮੱਥਾ ਟੇਕ ਕੇ ਅੱਖਾਂ 'ਚੋਂ ਜਲ ਵਹਾਉਂਦਾ ਚਲਿਆ ਗਿਆ। ਇੱਕ ਦਿਨ ਭਾਈ ਬੁੱਢੇ ਨੇ ਗੁਰ ਭਾਈ ਬੁੱਢੇ ਕੇ ਗੁਰਦਿੱਤੇ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਡੀ ਮੌਤ ਵੀ ਹੁਣ ਇਸੇ ਤਰ੍ਹਾਂ ਆਵੇਗੀ। ਗੁਰੂ ਜੀ ਬੜੇ ਧੀਰਜ ਨਾਲ ਬੋਲੇ, ਅਸੀਂ ਤਾਂ ਪਹਿਲੇ ਹੀ ਕਹਿ ਚੁੱਕੇ ਹਾਂ, ਜੇ ਸਾਡੇ ਨਾਲ ਉਹ ਚਲੇ ਜਾਣ ਜਿੰਨੇ ਕਸ਼ਟ ਸਹਾਰ ਕੇ ਵੀ ਧਰਮ ਉੱਤੇ ਜਾਨ ਕੁਰਬਾਨ ਕਰਨੀ ਹੋਵੇ, ਸਾਡੇ ਨਾਲ ਉਹ ਚੱਲੇ, ਔਰ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਤੇ ਚਲੇ ਜਾਓ। ਸਿੱਖਾਂ ਆਖਿਆ, ਬੇੜੀਆਂ ਸੰਗਲ ਲੱਗੇ, ਪਹਿਰੇ ਖੜੇ ਜੰਦੇ ਲੱਗਿਆਂ ਕਿਸ ਤਰ੍ਹਾਂ ਜਾ ਸਕਦੇ ਹਾਂ? ਗੁਰੂ ਜੀ ਆਖਿਆ, ਇਹ ਸ਼ਬਦ ਪੜ੍ਹੋ, ਕਾਟੀ ਪੇ ਬੇਰੀ ਪਗਹਿ ਤੇ ਗੁਣ ਗੁਰ ਕੀਨੀ ਬੰਦ ਖਲਾਸ। ਉਹਨਾਂ ਨੇ ਇਹ ਸ਼ਬਦ ਪੜ੍ਹੇ, ਪੈਰਾਂ ਦੀਆਂ ਬੇੜੀਆਂ ਟੁੱਟ ਗਈਆਂ, ਪਹਿਰੇਦਾਰ ਸੌਂ ਗਏ, ਦਰਵਾਜ਼ੇ ਖੁੱਲ੍ਹ ਗਏ। ਜਿਸ ਵੇਲੇ ਸਿੱਖ ਚੱਲੇ ਦਾ ਗੁਰੂ ਜੀ ਸ਼ਲੋਕ ਪੜ੍ਹਿਆ, ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ, ਕਉ ਨਾਨਕ ਏ ਬਿਪਤ ਮੈਂ ਟੇਕ ਏਕ ਰਘੁਨਾਥ। ਇਹ ਸ਼ਬਦ ਸੁਣਦਿਆਂ ਹੀ ਸਿੱਖਾਂ ਦੇ ਨੇਤਰ ਵਹਿ ਤੁਰੇ। ਪਛਤਾਵਾ ਕਰਕੇ ਮੁੜ ਗੁਰੂ ਜੀ ਪਾਸ ਆ ਗਏ। ਗੁਰੂ ਜੀ ਉਹਨਾਂ ਨੂੰ ਬਥੇਰਾ ਭੇਜ ਰਹੇ, ਪਰ ਉਹਨਾਂ ਇੱਕ ਨਾ ਮੰਨੀ, ਤਨੋਂ ਮਨੋਂ ਸੇਵਾ ਵਿੱਚ ਰਹੇ, ਆਪਣੀ ਭੁੱਲ ਦੀ ਖਿਮਾ ਕਰਾਈ। ਸੋ ਸੱਚੇ ਪਾਤਸ਼ਾਹ ਆਪਦੇ ਚਰਨਾਂ ਨਾਲ ਮਰਦਿਆਂ ਦਮ ਤੱਕ ਪ੍ਰੀਤ ਰਵੇ। ਹੁਣ ਮਾਤਾ ਨਾਨਕੀ ਜੀ ਨੇ ਭਾਈ ਮਤੀ ਦਾਸ, ਭਾਈ ਦਿਆਲ ਦਾਸ ਦਾ ਸ਼ਹੀਦ ਹੋਣਾ ਜਦੋਂ ਸੁਣਿਆ, ਦਿਲ ਵਿੱਚ ਬੜੀ ਉਦਾਸ ਹੋਈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭਾਵੇਂ ਛੋਟੀ ਉਮਰ ਵਿੱਚ ਸਨ, ਉਹਨਾਂ ਨੇ ਬੜਾ ਧੀਰਜ ਦਿੱਤਾ, ਪਰ ਮਾਵਾਂ ਦੀਆਂ ਆਂਦਰਾਂ ਹੁੰਦੀਆਂ ਨੇ, ਫਿਰ ਇਹੋ ਜਿਹਾ ਪੁੱਤਰ ਜੋ ਦੀਨ ਦੁਨੀ ਦਾ ਵਾਲੀ ਹੋਵੇ। ਇਸ ਲਈ ਮਾਤਾ ਜੀ ਨੇ ਇੱਕ ਚਿੱਠੀ ਲਿਖ ਕੇ ਹਾਲ ਪੁੱਛਿਆ। ਜਿਸ ਵੇਲੇ ਗੁਰੂ ਤੇਗ ਬਹਾਦਰ ਜੀ ਨੂੰ ਚਿੱਠੀ ਪਹੁੰਚੀ। ਉਹਨਾਂ ਜਵਾਬ ਵਿੱਚ ਇਹ ਲਿਖਿਆ ਕਿ ਸ੍ਰੀ ਸਰਬ ਉਪਮਾ ਯੋਗ ਪਰਮ ਪੂਜ ਮਾਤਾ ਜੀ, ਆਪ ਦੇ ਪਵਿੱਤਰ ਚਰਨਾਂ ਉੱਤੇ ਆਪ ਦੇ ਪੁੱਤਰ ਦਾ ਅੰਤਮ ਮੱਥਾ ਟੇਕਣਾ, ਤੁਸਾਂ ਮੇਰੇ ਵੱਲੋਂ ਜਰਾ ਸ਼ੋਕ ਨਹੀਂ ਕਰਨਾ। ਮੈਂ ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਅਨੁਸਾਰ ਰੰਗੇ ਦੇ ਘਰ ਠੀਕਰਾ ਭੰਨ ਕੇ ਸੱਚਖੰਡ ਵਿੱਚ ਪਿਤਾ ਪਿਤਾਮਾ ਸਤਿਗੁਰਾਂ ਦੇ ਦਰਬਾਰ ਵਿੱਚ ਜਾਵਾਂਗਾ। ਔਰ ਇਹ ਦੇਹ ਜਿਹੜੀ ਆ ਬਿਨਸਨਹਾਰ, ਤੁਸੀਂ ਵੀ ਜਦੋਂ ਪੜੋਤਰੇ ਖੜਾ ਕੇ ਉੱਥੇ ਆਵੋਗੇ ਤਾਂ ਅਸੀਂ ਤੁਹਾਨੂੰ ਮਿਲਾਂਗੇ। ਦੇਹ ਕਦੇ ਸਥਿਰ ਨਹੀਂ ਰਹੀ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹਿ। ਨਾਨਕ ਥਿਰ ਹਰਿ ਭਗਤ ਹੈ, ਤੇ ਰਾਖੋ ਮਨ ਮਾਹਿ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਾਹੀ, ਸੁਪਨੇ ਜਿਉ ਸੰਸਾਰ। ਚਿੰਤਾ ਤਾ ਕੀ ਕੀਜੀਐ, ਜੋ ਅਨਹੋਣੀ ਹੋਏ। ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਇ। ਮਾਤਾ ਜੀ, ਜੀ ਦਾ ਪੁੱਤਰ ਪਰਉਪਕਾਰ ਤੇ ਧਰਮ ਵਾਸਤੇ ਸਿਰ ਦੇਵੇ, ਉਹਦੀ ਮਾਤਾ ਨੂੰ ਸ਼ੋਕ ਨਹੀਂ ਕਰਨਾ ਚਾਹੀਦਾ, ਸਗੋਂ ਖੁਸ਼ੀ ਮਨਾਵੇ। ਤੁਹਾਡਾ ਪੋਤਰਾ ਸਰਬ ਸ਼ਕਤੀਵਾਨ ਤੇ ਲਾਇਕ ਹੈ, ਸਾਡੀ ਕੁੱਲ ਉਜਿਆਰੀ ਕਰੇਗਾ। ਤੁਸੀਂ ਸੁਖਮਨੀ ਸਾਹਿਬ ਜੀ ਤੇ ਆਸਾ ਦੀ ਵਾਰ ਨੂੰ ਵਿਚਾਰ ਕੇ ਪੜ੍ਹਦੇ ਰਹਿਣਾ, ਪੋਤਰੇ ਦੀ ਪਾਲਣਾ ਤੇ ਰੱਖਿਆ ਵਿੱਚ ਤਤਪਰ ਰਹਿਣਾ। ਇਹ ਚਿੱਠੀ ਲਿਖ ਕੇ ਗੁਰੂ ਜੀ ਨੇ ਇੱਕ ਸਿੱਖ ਦੇ ਹੱਥ ਅਨੰਦਪੁਰ ਭੇਜ ਦਿੱਤੀ। ਮਾਤਾ ਨਾਨਕੀ ਜੀ ਨੂੰ ਇਹ ਪੱਤਰ ਪੜ੍ਹ ਕੇ ਸ਼ਾਂਤੀ ਆ ਗਈ। ਸਿਵਾਏ ਸ਼ਾਂਤੀ ਦੇ ਹੋਰ ਕੀ ਹੋ ਸਕਦਾ? ਔਰ ਗੁਰੂ ਜੀ ਨੂੰ ਲਿਖਿਆ, ਜੇਕਰ ਪੁੱਤਰ ਧਰਮ ਦੀ ਖਾਤਰ ਕੁਰਬਾਨ ਹੁੰਦਾ ਤਾਂ ਮੈਂ ਜਾਣਦੀ ਹਾਂ ਤੁਸੀਂ ਸਦਾ ਜਿਉਂਦੇ ਹੋ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਚਿੱਠੀ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਦਾ ਧੀਰਜ ਪਰਖਣ ਵਾਸਤੇ ਲਿਖਿਆ ਸੀ, ਬਲ ਛੁਟਕਿਓ ਬੰਧਨ ਪਰੇ, ਕਛੂ ਨ ਹੋਤ ਉਪਾਇ। ਕਉ ਨਾਨਕ ਅਬ ਓਟ ਹਰ, ਗਜ ਜਿਉ ਹੋ ਸਹਾਇ। ਤੇ ਉਹਦਾ ਉੱਤਰ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਦਿੱਤਾ, ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਇ। ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮ ਹੀ ਹੋਤ ਸਹਾਇ। ਜਿਸ ਵੇਲੇ ਸ਼ਲੋਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਪੜ੍ਹਿਆ ਤਾਂ ਜਾਣ ਗਏ ਕਿ ਦਸਵੇਂ ਗੁਰੂ ਸਾਡੀ ਤੇ ਆਪਣੀ ਸ਼ਕਤੀ ਤੋਂ ਬੇਖਬਰ ਨਹੀਂ। ਇੱਕ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੇਸੀ ਇਸ਼ਨਾਨ ਕਰਕੇ ਹਵੇਲੀ ਤੇ ਚੜ੍ਹ ਕੇ ਕੇਸ ਹਰੇ ਕਰ ਰਹੇ ਸਨ। ਭਾਈ ਗੁਰਦਿੱਤੇ ਦਾ ਮੋਹ ਸ਼ੋਕ ਦੂਰ ਕਰਨ ਲਈ ਧਰਮ ਉਪਦੇਸ਼ ਦੇ ਰਹੇ ਸਨ। ਕਾਜ਼ੀਆਂ ਨੇ ਬਾਦਸ਼ਾਹ ਨੂੰ ਜਾ ਕੇ ਆਖਿਆ, ਹਿੰਦੂਆਂ ਦਾ ਪੀਰ ਅਤੇ ਇੱਕ ਸਿੱਖ ਸਮੇਤ ਹਵੇਲੀ ਤੇ ਚੜ੍ਹ ਕੇ ਤੁਹਾਡੇ ਘਰ ਵੱਲ ਵੇਖਦਾ, ਤੁਸੀਂ ਉਹਨਾਂ ਨੂੰ ਪੁੱਛਣਾ ਕਰੋ ਅਤੇ ਅੱਗੇ ਤੋਂ ਪਿੰਜਰੇ ਵਿੱਚ ਪਾ ਕੇ ਰੱਖਣਾ ਚਾਹੀਦਾ ਇਹਨਾਂ ਨੂੰ, ਜਿਸ ਕਰਕੇ ਕਸ਼ਟ ਵਿੱਚ ਪਾ ਕੇ ਦੀਨ ਮੰਨ ਲਏਗਾ। ਬਾਦਸ਼ਾਹ ਨੇ ਗੁਰੂ ਜੀ ਨੂੰ ਸਿੱਖਾਂ ਸਮੇਤ ਸਦਵਾ ਕੇ ਪੁੱਛਿਆ, ਆਪ ਕੈਦ ਵਿੱਚ ਬੈਠੇ ਵੀ ਪਰਾਏ ਸਤਰ ਵੇਖਣੋਂ ਨਹੀਂ ਰੁਕਦੇ, ਤੁਸੀਂ ਖੁੱਲੇ ਫਿਰਦੇ ਕੀ ਨਾ ਕਰਦੇ ਹੋਵੋਗੇ? ਗੁਰੂ ਜੀ ਬੋਲੇ, ਅਸੀਂ ਉੱਪਰੋਂ ਕਿਸੇ ਦੇ ਸਤਰ ਪਰਦੇ ਨਹੀਂ ਦੇਖਦੇ ਸਾਂ, ਅਸੀਂ ਤਾਂ ਉਹਨਾਂ ਟੋਪ ਵਾਲਿਆਂ ਨੂੰ ਵੇਖਦੇ ਹਾਂ ਜਿਨ੍ਹਾਂ ਨੇ ਤੁਹਾਡੇ ਪਰਦਿਆਂ ਨੂੰ ਬੇਪਰਦ ਕਰਨਾ। ਭਾਵੇਂ ਔਰੰਗਜ਼ੇਬ ਜਾਣ ਗਿਆ ਕਿ ਗੁਰੂ ਜੀ ਦਾ ਵਾਕ ਕਦੀ ਝੂਠਾ ਨਹੀਂ ਹੋ ਸਕਦਾ, ਤਦ ਵੀ ਉਹਨੇ ਪੁੱਛਿਆ ਕਿ ਉਹ ਕੌਣ ਹੈ ਜਿਹੜੇ ਸਾਡੇ ਪਰਦੇ ਬੇਪਰਦ ਕਰੇਗਾ, ਉਹ ਕਿੱਧਰੋਂ ਆਵੇਗਾ? ਗੁਰੂ ਜੀ ਨੇ ਦੱਸਿਆ, ਉਹ ਫਰੰਗਸਤਾਨ ਤੋਂ ਗੋਰਾ ਟੋਪੀਆਂ ਵਾਲਾ ਸਮੁੰਦਰ ਦੇ ਰਸਤੇ ਆਵੇਗਾ, ਤੇਰੀ ਕੁੱਲ ਦਾ, ਤੇਰੇ ਸਤਰਾਂ ਦਾ ਸਤਿਆਨਾਸ਼ ਕਰੇਗਾ, ਤੇਰੀ ਕੌਮ ਨੂੰ ਵੀ ਦੀਨੋਂ ਬੇਦੀਨ ਬਣਾਵੇਗਾ।
ਅਤੇ ਮੁਲਕ ਵਿੱਚ ਅਮਨ ਫੈਲਾਵੇਗਾ। ਬਾਦਸ਼ਾਹ ਗੁਰੂ ਜੀ ਦੇ ਬਚਨ ਸੁਣ ਕੇ ਬੜੇ ਗੁੱਸੇ ਵਿੱਚ ਆਇਆ। ਗੁਰੂ ਜੀ ਨੂੰ ਪਿੰਜਰੇ ਵਿੱਚ ਕੈਦ ਕਰਨ ਦਾ ਹੁਕਮ ਦਿੱਤਾ। ਸੋਏ ਗੁਰੂ ਜੀ ਦੇ ਵਾਕ ਸੱਤ ਹੋਏ। ਕਾਲਿਆਂ ਦੀ ਗਦਰ ਸਮੇਂ ਜੋ ਅਖੀਰੀ ਬਾਦਸ਼ਾਹ ਨੇ ਪੂਰਬੀਆਂ ਨਾਲ ਮਿਲ ਕੇ ਅੰਗਰੇਜ਼ਾਂ ਨੂੰ ਬੜੇ ਦੁੱਖ ਦਿੱਤੇ, ਬੱਚਿਆਂ ਨੂੰ ਬੜੇ ਸਖਤ ਕਸ਼ਟ ਦਿੱਤੇ, ਤਾਂ ਸੰਨ ਉੱਨੀ ਸੌ ਚੌਦਾਂ ਬਿਕਰਮੀ ਨੂੰ ਦਿੱਲੀ ਫਤਿਹ ਹੋਈ। ਅੰਗਰੇਜ਼ਾਂ ਨੇ ਇਹਦੀ ਕੁੱਲ ਨੂੰ ਮਾਰ ਕੇ ਤਬਾਹ ਕੀਤਾ। ਇਹਨਾਂ ਦੀਆਂ ਤੀਵੀਆਂ ਨੂੰ ਗੋਰਿਆਂ ਨੇ ਅਜੇ ਬੇਪਰਦ ਕੀਤਾ। ਬੜੀ ਭੈੜੀ ਦੁਰਦਸ਼ਾ ਨਾਲ ਬੇਪਰਦ ਹੋਈਆਂ ਮਜ਼੍ਹਬੀ ਸਿੱਖਾਂ ਦੇ ਘਰ ਮੁਗਲਾਣੀਆਂ ਪਠਾਣੀਆਂ ਨੇ ਅੰਮ੍ਰਿਤ ਛਕ ਕੇ ਮਜ਼੍ਹਬਣਾ ਬਣ ਕੇ ਦਿਨ ਕੱਟੇ, ਜ਼ਾਲਮ ਦਾ ਸਤਿਆਨਾਸ਼ ਕੀਤਾ, ਮੁਲਕ ਵਿੱਚ ਅਮਨ ਫੈਲਾਇਆ। ਗੁਰੂ ਜੀ ਦੇ ਸਾਰੇ ਵਾਕ ਸੱਤ ਹੋਏ। ਗੁਰੂ ਜੀ ਨੇ ਆਪਣਾ ਅੰਤਮ ਸਮਾਂ ਜਾਣ ਕੇ ਭਾਈ ਗੁਰਦਿੱਤੇ ਨੂੰ ਅਨੰਦਪੁਰ ਭੇਜ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੁਣ ਆਪ ਗੱਦੀ ਤੇ ਬਿਰਾਜਮਾਨ ਹੋ ਕੇ ਗੁਰੂ ਜੀ ਨੇ ਆਪਣਾ ਅੰਤਮ ਸਮਾਂ ਜਾਣ ਕੇ ਭਾਈ ਗੁਰਦਿੱਤੇ ਨੂੰ ਅਨੰਦਪੁਰ ਭੇਜ ਦਿੱਤਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੁਣ ਆਪ ਗੱਦੀ ਤੇ ਬਿਰਾਜਮਾਨ ਹੋਣ। ਇੱਧਰ ਔਰੰਗੇ ਦੇ ਮੁਰਸ਼ਿਦ ਨੇ ਅਜਮੇਰ ਤੋਂ ਆਣ ਕੇ ਸਾਰੀ ਕਥਾ ਸੁਣਾਈ ਤੇ ਆਖਿਆ, ਮੈਂ ਹਿੰਦੂਆਂ ਦੇ ਗੁਰੂ ਜੀ ਨੂੰ ਆਪਣੀ ਸ਼ਕਤੀ ਨਾਲ ਮਨਾ ਸਕਦਾ, ਜੇਕਰ ਉਹਨਾਂ ਦੇ ਦੀਨ ਮੰਨਿਆ ਕੁੱਲ ਹਿੰਦਵਾਇਨ ਮੁਸਲਮਾਨ ਹੁੰਦੀ ਹੈ ਤਾਂ ਇਹ ਤਾਂ ਕੋਈ ਵੱਡੀ ਗੱਲ ਨਹੀਂ। ਇਹ ਬੀੜਾ ਚੁੱਕ ਕੇ ਪੰਜ ਚਾਰ ਮੌਲਵੀਆਂ ਸਹਿਤ ਗੁਰੂ ਜੀ ਵੱਲ ਆਇਆ। ਭਾਵੇਂ ਗੁਰੂ ਸਾਹਿਬ ਉਸ ਵੇਲੇ ਪਿੰਜਰੇ ਵਿੱਚ ਬੈਠੇ ਹੋਏ ਸਨ, ਜੇ ਇੱਧਰ ਉੱਧਰ ਹਿੱਲਣ ਸੀਖਾਂ ਚੁੱਭਦੀਆਂ ਸਨ, ਪਰ ਦੇਹ ਅਧਿਆਸ ਨਾ ਹੋਣੇ ਪਰ ਚਿਹਰੇ ਉੱਤੇ ਜਰਾ ਭਰ ਵੀ ਦਲਗੀਰੀ ਨਹੀਂ ਸੀ। ਹਿਮਾਲੇ ਵਾਂਗ ਅਚਲ ਅਰ ਸ਼ਾਂਤ ਬਿਰਤ ਧਾਰੀ ਪਰਮਾਨੰਦ ਰੂਪ ਆਤਮਾ ਵਿੱਚ ਮਗਨ ਸਨ। ਪੀਰ ਨੂੰ ਦੇਖ ਕੇ ਭਾਈ ਊਦਾ ਜੈਤਾ ਵੀ ਦੂਸਰੀ ਕੋਠੀ ਵਿੱਚੋਂ ਪ੍ਰਸੰਨ ਬਦਨ ਪਰ ਨੇਤਰ ਬ੍ਰਹਮ ਦੀ ਖੁਮਾਰੀ ਵਿੱਚ ਮਸਤ ਨਿਕਲ ਆਏ। ਪੀਰ ਦਾ ਗੁਰੂ ਮਹਾਰਾਜ ਜੀ ਨੂੰ ਆਪਣੇ ਤੋਂ ਅਧਿਕ ਲੱਖਾਂ ਗੁਣਾ ਜ਼ਿਆਦਾ ਸ਼ਕਤੀ ਵਾਲਾ ਵੇਖ ਕੇ ਹੰਕਾਰ ਟੁੱਟ ਗਿਆ। ਜੋ ਅਜ਼ਮਤ ਨਾਲ ਪਿੱਛੇ ਲਾਉਣ ਵਾਲੀ ਗੱਲ ਸੀ, ਪੀਰ ਹੁਰਾਂ ਕੋਲੋਂ ਕੁਝ ਨਹੀਂ ਔੜਿਆ। ਆਖਰ ਦੀਨ ਮੁਹੰਮਦੀ ਦਾ ਵੀ ਵਾਧਾ ਤੇ ਹੋਰਨਾਂ ਮਜ਼ਹਬਾਂ ਵਿੱਚ ਘਾਟੇ ਦੱਸਣ ਲੱਗਾ। ਗੁਰੂ ਜੀ ਬੋਲੇ, ਪੀਰ ਜੀ, ਖੁਦਾ ਦਾ ਕਿਹੜਾ ਮਜ਼ਹਬ ਹੈ ਔਰ ਉਹਨੂੰ ਕੌਣ ਪਿਆਰਾ, ਦੱਸੋ। ਪੀਰ ਜੀ ਬੋਲੇ, ਖੁਦਾ ਸਭ ਦੇ ਵਿੱਚ ਔਰ ਬੰਦਗੀ ਵਾਲਾ ਉਹਨੂੰ ਸਭ ਤੋਂ ਪਿਆਰਾ। ਗੁਰੂ ਜੀ ਬੋਲੇ, ਜਦੋਂ ਸਭਨਾਂ ਵਿੱਚ ਖੁਦਾ ਤਾਂ ਕੀ ਹਿੰਦੂਆਂ ਵਿੱਚ ਨਹੀਂ? ਹਿੰਦੂ ਬੰਦਗੀ ਨਹੀਂ ਕਰ ਸਕਦੇ? ਇਹ ਸ਼ਰ੍ਹਾ ਸਾਰੀ ਬਣਾਉਟੀ ਹੈ। ਜੇ ਸੁੰਨਤ ਸੱਚੀ ਹੋਵੇ ਤਾਂ ਜੰਮਦੇ ਆਦਮੀ ਦੇ ਨਾਲ ਹੀ ਹੋਣੀ ਚਾਹੀਦੀ ਹੈ। ਪੀਰ ਬੋਲਿਆ, ਦੀਨ ਇਸਲਾਮ ਵਿੱਚ ਹੋ ਕੇ ਦੋਜ਼ਖ ਨੂੰ ਨਹੀਂ ਜਾਂਦਾ। ਫਿਰ ਗੁਰੂ ਜੀ ਬੋਲੇ, ਕਰਮਾਂ ਦਾ ਫਲ ਭੋਗਣਾ ਉਹ ਵਸ਼ ਭੋਗਣਾ ਪੈਂਦਾ। ਕੀ ਮੁਸਲਮਾਨਾਂ ਨੂੰ ਰੋਗ ਸੋਗ ਨਹੀਂ ਵਿਆਪਦੇ, ਭੁੱਖ ਤੇ ਨਹੀਂ ਲੱਗਦੀ, ਮੌਤ ਤੋਂ ਕੋਈ ਬਚ ਨਹੀਂ ਸਕਦਾ? ਇਹ ਗੱਲਾਂ ਸਾਰੀਆਂ ਕਹਾਵਤੀ ਨੇ। ਪੀਰ ਨੇ ਕਈ ਗੱਲਾਂ ਕੀਤੀਆਂ ਪਰ ਕੁਝ ਨਹੀਂ ਬਣਿਆ। ਆਖਰ ਪੀਰ ਨੇ ਹਾਰ ਕੇ ਗੁਰੂ ਜੀ ਦੀ ਸ਼ਕਤੀ ਖਿੱਚਣ ਵਾਸਤੇ ਹੱਥ ਨਾਲ ਹੱਥ ਮਿਲਾਇਆ। ਸਗੋਂ ਪੀਰ ਜੀ ਦੀ ਆਪਣੀ ਸ਼ਕਤੀ ਖਿੱਚੀ ਗਈ, ਖਾਲੀ ਹੋ ਗਏ ਗੁਰੂ ਜੀ ਦੇ ਚਰਨੀ ਢੱਠਾ ਤੇ ਆਪਣੀ ਭੁੱਲ ਬਖਸ਼ਾਈ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ ਨੇ। ਦਿੱਲੀ ਸਾਰੀਆਂ ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੀਆਂ ਹਨ।